ਮਾਤਾ ਸ਼੍ਰੀ ਨੈਣਾ ਦੇਵੀ ਜੀ ਦਾ ਤੇ ਅੱਜ ਅਸੀਂ ਚੱਲੇ ਆਂ ਸ਼੍ਰੀ ਨੈਣਾ ਦੇਵੀ ਮਾਤਾ ਦੇ ਦਰਬਾਰ ਤੇ ਤੇ ਤੁਹਾਨੂੰ ਪੂਰਾ ਜਿਹੜਾ ਵੀਡੀਓ ਦਿਖਾਵਾਂਗੇ ਕਿ ਕਿੰਨਾ ਕੋਰਾਲੀ ਤੋਂ ਸ਼੍ਰੀ ਮਾਤਾ ਨੈਣਾ ਦੇਵੀ ਜੀ ਦਾ ਦਰਬਾਰ ਪੈਂਦਾ ਹੈ ਤੇ ਜ਼ਰੂਰ ਕਮੈਂਟ ਬਾਕਸ ਵਿੱਚ ਜੈ ਮਾਤਾ ਦੀ ਅੱਜ ਤੁਹਾਨੂੰ ਦੱਸਾਂਗੇ ਕਿ ਕਿੰਨਾ ਰਸਤਾ ਕੁਰਾਲੀ ਤੋਂ ਲੈ ਕੇ ਸ਼੍ਰੀ ਨੈਣਾਦੇਵੀ ਮਾਤਾ ਦੇ ਦਰਬਾਰ ਤੱਕ ਪੈਂਦਾ ਤੇ ਸਭ ਤੋਂ ਪਹਿਲਾਂ ਅਸੀਂ ਕੁਰਾਲੀ ਤੋਂ ਯਾਤਰਾ ਸ਼ੁਰੂ ਕੀਤੀ ਹੈ ਅਤੇ ਯਾਤਰਾ ਸ਼ੁਰੂ ਕਰਨ ਤੋਂ ਬਾਅਦ ਰੋਪੜ ਦੀ ਹੁੰਦੇ ਹੋਏ ਕਿਰਤਪੁਰ ਸਾਹਿਬ ਕਨੋਲੀ ਅਤੇ ਸ਼੍ਰੀ ਅਨੰਦਪੁਰ ਸਾਹਿਬ ਜਾਣਾ ਹੁੰਦਾ ਹੈ ਤੇ ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਨ ਕੁਰਾਲੀ ਤੋਂ ਅੱਗੇ ਜਾਂਦੇ ਹੋਏ ਸੋਲਕੀਆਂ ਟੋਲ ਪਲਾਜ਼ਾ ਦੀਆਂ ਜਿੱਥੇ ਕਿ ਪਹਿਲਾਂ ਸੋਲਕੀਆਂ ਟੋਲ ਪਲਾਜ਼ਾ ਕ੍ਰੋਸ ਕਰਨਾ ਪੈਂਦਾ ਹੈ ਰੋਪੜ ਦੇ ਟੋਲ ਪਲਾਜ਼ਾ ਲੰਘਣ ਤੋਂ ਬਾਅਦ ਰੋਪੜ ਸ਼ਹਿਰ ਆਉਂਦਾ ਹੈ ਅਤੇ ਰੋਪੜ ਸ਼ਹਿਰ ਤੋਂ ਬਾਅਦ ਕਨੋਲੀ, ਭਰਤਗੜ ਸਾਹਿਬ ਅਤੇ ਕਿਰਪੁਰ ਸਾਹਿਬ ਤੇ ਫਿਰ ਇਹ ਯਾਤਰਾ ਆਨੰਦਪੁਰ ਸਾਹਿਬ ਪੁੱਜਦੀ ਹੈ। ਆਨੰਦਪੁਰ ਸਾਹਿਬ ਦੇ ਬੱਸ ਸਟੈਂਡ ਤੋਂ ਰਸਤਾ ਇਹ ਕੋਲਾਂ ਵਾਲੇ ਟੋਬੇ ਨੂੰ ਮਾਤਾ ਦੇ ਦਰਬਾਰ ਵੱਲ ਨੂੰ ਜਾਂਦਾ ਹੈ ਅਤੇ ਇਸ ਰਸਤੇ ਨੂੰ ਕਾਫੀ ਸੁਹਾਵਨੇ ਸੁਹਾਵਨੇ ਪੁਲ ਵੀ ਆਉਂਦੇ ਹਨ ਜਿਨ੍ਹਾਂ ਨੂੰ ਦੇਖ ਕੇ ਬੱਚੇ ਵੀ ਖੁਸ਼ ਹੁੰਦੇ ਹਨ ਅਤੇ ਯਾਤਰਾ ਚ ਵੀ ਕੁਝ ਹੋਰ ਮਨੋਰੰਜਨ ਪੈਦਾ ਹੁੰਦਾ ਹੈ ਅਤੇ ਇਹ ਯਾਤਰਾ ਬੜੇ ਹੀ ਵਧੀਆ ਸੜਕ ਉੱਤੇ ਸ਼ੁਰੂ ਹੁੰਦੀ ਹੈ ਤੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਇਹ ਅਨੰਦਪੁਰ ਸਾਹਿਬ ਤੋਂ ਬਾਅਦ ਦੀਆਂ ਜਿੱਥੇ ਕੀ ਮਾਤਾ ਨੈਣੀ ਨਾਣਾ ਦੇਵੀ ਦੇ ਦਰਬਾਰ ਨੂੰ ਇਹ ਰਸਤਾ ਹੁਣ ਜਾਣਾ ਸ਼ੁਰੂ ਹੋ ਚੁੱਕਿਆ ਹੈ ਤੇ ਕੋਲਾ ਵਾਲੇ ਟੋਬੇ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਜਿੱਥੇ ਕੀ ਪਹਿਲਾਂ ਕਾਫੀ ਲੋਕ ਜਾਂਦੇ ਸੀ ਪਰ ਹੁਣ ਦੋ ਰਸਤੇ ਵੰਡ ਦਿੱਤੇ ਗਏ ਨੇ ਇੱਕ ਰਸਤਾ ਕੋਲਾਵਲੇ ਟੋਬੇ ਨੂੰ ਜਾਂਦਾ ਹੈ ਤੇ ਦੂਸਰਾ ਰਸਤਾ ਸਿੱਧਾ ਮਾਤਾ ਦੇ ਦਰਬਾਰ ਵੱਲ ਨੂੰ ਜਾਂਦਾ ਹੈ ਤੇ ਮਾਤਾ ਦੇ ਮੰਦਰ ਦਾ ਤੁਹਾਨੂੰ ਇਤਿਹਾਸ ਵੀ ਦੱਸਾਂਗੇ ਕਿ ਇਸ ਮੰਦਰ ਦਾ ਇਤਿਹਾਸ ਕੀ ਹੈ ਤੇ ਪਹਿਲਾਂ ਤੁਹਾਨੂੰ ਕੋਲਾਵਲੇ ਟੋਬੇ ਦੇ ਦਰਸ਼ਨ ਕਰਾ ਰਹੇ ਹਾਂ ਜਿੱਤੇ ਕਿ ਪਹਿਲਾਂ ਜਦੋਂ ਪਬਲਿਕ ਜਾਂਦੀ ਸੀ ਤਾਂ ਕਾਫੀ ਲੋਕ ਇੱਥੇ ਪਵਿੱਤਰ ਇਸ਼ਨਾਨ ਕਰਦੇ ਸੀ ਅਤੇ ਹੁਣ ਇਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਤੇ ਮੰਦਰ ਦਾ ਇਤਿਹਾਸ ਵੀ ਅਸੀਂ ਨਾਲ ਦੀ ਨਾਲ ਤੁਹਾਨੂੰ ਦੱਸਾਂਗੇ माता नना देवी ਦੇ ਇਸ ਪਵਿੱਤਰ ਸਥਾਨ ਨੂੰ 52 ਸ਼ਕਤੀ ਪੀਠ ਵਜੋਂ ਜਾਣਿਆ ਜਾਂਦਾ ਹੈ ਪੁਰਾਣਿਕ ਮੰਨਤਾ ਅਨੁਸਾਰ ਸਤਯੁਗ ਦੇ ਸਮੇਂ ਵਿੱਚ ਬ੍ਰਹਮਾ ਪੁੱਤਰ ਦક્ષ ਪ੍ਰਜਾਪਤੀ ਨੇ ਇੱਕ ਵਿਸ਼ਾਲ ਯਗ ਆਪਣੀ ਰਾਜਧਾਨੀ ਕੰਖੜ ਵਿੱਚ ਕੀਤਾ ਸੀ ਅਤੇ ਇਹ ਯਗ ਤੋਂ ਬਾਅਦ ਅਗਲੀ ਕਹਾਣੀ ਵੀ ਤੁਹਾਨੂੰ ਪੂਰੀ ਦੱਸਾਂਗੇ ਕਿ ਇਸ ਮੰਦਰ ਦਾ ਕੀ ਇਤਿਹਾਸ ਹੈ ਤੇ ਇਸ ਸਮੇਂ ਬਹੁਤ ਸਾਰੇ ਦੇਸ਼ਾਂ ਦੇ ਰਾਜੇ ਮਹਾਰਾਜੇ ਦੇਵਤੇ ઋષਿ ਮੂਨੂ ਤੇ ਹੋਰ ਬ੍ਰਾਹਮਣਾਂ ਨੂੰ ਬੁਲਾਇਆ ਗਿਆ ਸੀ ਪਰ ਆਪਣੀ ਪੁੱਤਰੀ ਸਤੀ ਨੂੰ ਬੁਲਾਵਾ ਨਹੀਂ ਭੇਜਿਆ ਸੀ ਪਰ ਪਿਤਾ ਦੇ ਕਰਦਾ ਮੋਹ ਜਾਗਣ ਕਰਨ ਸਤੀ ਨੇ ਪਤੀ ਸ਼ਿਵ ਜੀ ਨੂੰ ਯਗ ਦੇਖਣ ਜਾਣ ਲਈ ਬੇਨਤੀ ਕੀਤੀ ਪਰ ਭਗਵਾਨ ਸ਼ਿਵ ਜੀ ਬਿਨਾਂ ਬੁਲਾਏ ਜਾਣਾ ਨਹੀਂ ਸੰਚਾਉਂਦੇ ਪਰ ਉਨ੍ਹਾਂ ਨੇ ਸਤੀ ਨੂੰ ਆਪਣੇ ਸੈਨਾਪਤੀ ਪੈਰੋ ਤੇ ਸੈਨਾ ਸਮੇਤ ਜਾਨ ਦਿੱਤਾ ਪਰ ਯਗ ਸਥਾਨ ਤੇ ਸਤੀ ਆਪਣੇ ਪਤੀ ਲਈ ਯੋਗ ਸਥਾਨ ਨਾ ਦੇ ਕੇ ਕ੍ਰੋਧ ਤੇ અપਮਾਨ ਦੀ ਪੀੜਾ ਨਾਲ ਮਾਤਾ ਪਿਤਾ ઋਸ਼ੀਆਂ ਮੁਨੀਆਂ ਪ੍ਰੇਤਾਂ ਨੂੰ ਫਟਕਾਰਿਆ ਤੇ ਯੱਗ ਹਵਨ ਵਿੱਚ ਛਲਾਂਗ ਲਗਾ ਦਿੱਤੀ ਅਤੇ ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਵੀ ਮਾਤਾ ਦੇ ਦਰਬਾਰ ਦੀਆਂ ਵਖਾਰਿਆ ਚਿੱਤੇ ਦੀਆਂ ਸੋਹਣੀਆਂ ਸੋਹਣੀਆਂ ਪਹਾੜੀਆਂ ਮਾਤਾ ਦੇ ਮੰਦਰ ਵੱਲ ਨੂੰ ਇਹ ਰਸਤਾ ਜਾਂਦਾ ਹੈ ਅੱਗੇ ਦੀ ਤੁਹਾਨੂੰ ਕਹਾਣੀ ਵੀ ਦੱਸਾਂਗੇ ਇਸੇ ਤਰ੍ਹਾਂ ਸਤੀ ਦੇ ਆਤਮਦਾਦ ਦੀ ਖਬਰ ਮਿਲੀ ਤਾਂ ਉਹ ਕਰੋਧਿਤ ਹੋ ਉੱਠੇ ਤੇ ਵਿਸ਼ਾਲ ਸੈਣਾ ਪੈਰੋ ਤੇ ਵੀਰ ਭੱਦਰ ਨੇ ਯਗ ਤਹਿਸ ਨਹਿਸ ਕਰ ਦਿੱਤਾ ਰਿਸ਼ੀਆ ਮੁਨੀਆ ਤੇ ਪ੍ਰੋਤਾ ਤੱਕ ਨੂੰ ਮਾਰ ਦਿੱਤਾ ਦੇਵਤਾ ਇੰਦਰ ਤੇ ਭਗਵਾਨ ਵਿਸ਼ਨੂੰ ਵੀ ਵੀਰ ਭੱਦਰ ਤੋਂ ਹਾਰ ਖਾ ਗਏ ਤੇ ਰਾਜਾ ਦਕਸ਼ ਦਾ ਸਿਰ ਵੀ ਕੱਟਿਆ ਗਿਆ ਤਾਂ ਦੇਵਤਾਵਾਂ ਨੇ ਮਹਾਦੇਵ ਸ਼ਿਵ ਜੀ ਨੂੰ ਸ਼ਾਂਤ ਕੀਤਾ ਤਾਂ ਸ਼ਿਵ ਜੀ ਨੇ ਰਾਜਾ ਦਕਸ਼ ਨੂੰ ਬੱਕਰੇ ਦਾ ਸਿਰ ਲਾ ਕੇ ਦੁਬਾਰਾ ਜ਼ਿੰਦਾ ਕੀਤਾ ਤਾਂ ਯੱਗ ਸੰਪੂਰਨ ਹੋਇਆ ਅਤੇ ਸ਼ਿਵ ਜੀ ਸਤੀ ਦਾ ਅੰਧ ਜ ਅੱਧ ਜਲਿਆ ਸਰੀਰ ਲੈ ਕੇ ਆਕਾਸ਼ ਵੱਲ ਦੌਰਤੇ ਸ਼ਿਵਜੀ ਦੇ ਮੋਹ ਨੂੰ ਭੰਗ ਕਰਨ ਦੇ ਲਈ ਵਿਸ਼ਨੂ ਜੀ ਨੇ ਆਪਣੇ ਸੁਦਰਸ਼ਨ ਚੱਕਰ ਦੇ ਨਾਲ ਸਤੀ ਦੇ ਸਰੀਰ ਦੇ 52 ਟੁਕੜੇ ਕਰ ਦਿੱਤੇ ਜੇ ਸਥਾਨ ਤੇ ਸਤੀ ਦਾ ਇਹ ਅੰਗ ਡਿੱਗੇ ਉਸ ਥਾਂ ਨੂੰ ਹੀ ਸ਼ਕਤੀਪੀੜਤਾ ਦਰਜਾ ਮਿਲਿਆ ਹੈ ਇਸ ਥਾਂ ਤੇ ਸਤੀ ਦੇ ਨੈਣ ਡਿੱਗੇ ਸਨ ਇਸ ਲਈ ਇਸ ਥਾਂ ਨੂੰ ਨੈਣਾ ਦੇਵੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਅਸੀਂ ਪੁੱਜ ਗਏ ਮਾਤਾ ਦੇ ਦਰਬਾਰ ਤੇ ਤੁਹਾਨੂੰ ਉੱਪਰ ਹੋਰ ਯਾਤਰਾ ਵੀ ਦਿਖਾਣੇ ਆ ਕਿ ਕਿਸ ਤਰ੍ਹਾਂ ਮਾਤਾ ਦੇ ਦਰਬਾਰ ਦੇ ਵਿੱਚ ਲੋਕ ਨਤਮਸਤਕ ਹੋਣ ਦੇ ਲਈ ਕਾਫੀ ਵੱਡੀ ਗਿਣਤੀ ਦੇ ਵਿੱਚ ਕਿੱਥੇ-ਕਿੱਥੇ ਤੇ ਪੁੱਜ ਰਹੇ ਨੇ ਜੋ ਤੁਹਾਨੂੰ ਇਹ ਰਸਤਾ ਦਿਖਾ ਰਹੇ ਆ ਇਸ ਵਕਤ ਅਸੀਂ ਮਾਤਾ ਦੇ ਦਰਬਾਰ ਦੀ ਪਾਰਕਿੰਗ ਵਿੱਚ ਪੁੱਜ ਚੁੱਕੇ ਆ ਤੇ ਇੱਥੋਂ ਜਿਹੜੀ ਹੈ ਚੜਾਈ ਸ਼ੁਰੂ ਹੁੰਦੀ ਹੈ ਤੇ ਮਾਤਾ ਦੇ ਦਰਬਾਰ ਵੱਲ ਇਹ ਰਸਤਾ ਜਾਂਦਾ ਫਿਲਹਾਲ ਟਿੰਬਲ ਟ੍ਰੇਨ ਨੂੰ ਵੀ ਰਸਤਾ ਜਾਂਦਾ ਪਰ ਹੁਣ ਰਿਪੇਅਰ ਚੱਲ ਰਹੀ ਹੈ ਜਿਸ ਕਰਕੇ ਟਿੰਬਲ ਟ੍ਰੇਨ ਦਾ ਰਸਤਾ ਬੰਦ ਕੀਤਾ ਹੋਇਆ ਤੇ ਅੱਜ 2 ਤਰੀਕ ਹੈ ਮਤਲਬ 2 ਫਰਵਰੀ 2025 ਜਿਸ ਕਰਕੇ ਟਿੰਬਲ ਟ੍ਰੇਨ ਬੰਦ ਹੈ ਤੇ ਇੱਥੇ ਲੋਕ ਆਉਂਦੇ ਨੇ ਅਤੇ ਲੰਗਰ ਦੇ ਦਰਸ਼ਨ ਵੀ ਤੁਹਾਨੂੰ ਕਰਾ ਰਹੇ ਆ ਜਿੱਤੇ ਕਿ ਮਾਤਾ ਦੇ ਦਰਬਾਰ ਵਿੱਚ ਨਤਮਸਤਕ ਹੋਣ ਤੋਂ ਪਹਿਲਾਂ ਜਾਂ ਬਾਅਦ ਦੇ ਵਿੱਚ ਲੰਗਰ ਵੀ ਛਕਿਆ ਜਾਂਦਾ ਹੈ ਤੇ ਨਾਲ ਹੀ ਤੁਹਾਨੂੰ ਹੋਰ ਤਸਵੀਰਾਂ ਵੀ ਦਿਖਾ ਰਹੇ ਆ ਖੂਬਸੂਰਤ ਤੇ ਤੁਹਾਨੂੰ ਅੱਗੇ ਬਾਂਕਾ ਗੋਤਾ ਮਿਲੇ ਉਹ ਵੀ ਸੁਣਾ ਦੇ ਜੈ ਮਾਤਾ ਦੀ ਜੈ ਮਾਤਾ ਜੈ ਮਾਤਾ ਜੈ ਮਾਤਾ ਸ਼ੇਰਾਵਾਲੀ ਮਾਤਾ ਮਾਹਵੈ ਜੀ ਦੀ ਕਿਰਪਾ ਨਾਲ ਜੀ ਅੱਜ ਸਵੇਰ 5:00 ਵਜੇ ਵੇਰੇ ਸੰਜੂ ਐਮਸੀ ਸਾਹਿਬ ਜਨਾਲੋਂ ਤੋਂ ਸਿੱਧ ਬਾਬਾ ਵਾਲਕਨਾਥ ਜੀ ਦੇ ਦਰਸ਼ਨ ਕਰੇ 8 ਵਜੇ ਪਹੁੰਚੇ ਤੇ ਫਿਰ ਹੁਣ ਨੈਣਾ ਦੇਵੀ ਅੱਜ ਗੁਪਤਨ ਰਾਤੇ ਚੱਲੇ ਮਾਤਾ ਦੀ ਠੀਕ ਹੈ ਅੱਜ ਮਾਤਾ ਦੀ ਅਸੀਰਵਾਦ ਨਾਲ ਅੱਜ ਅਸੀਂ ਮਾਤਾ ਨੈਣਾ ਜੀ ਦੇ ਦਰਬਾਰ ਤੇ ਪਹੁੰਚੇ ਆ ਸਾਰੇ ਜਿੰਨੀ ਵੀ ਸੰਗਤ ਆਈ ਹੈ ਉਹਨਾਂ ਨੂੰ ਅਸੀਂ ਨੈਣਾ ਦੇਵੀ ਦੇ ਦਰਬਾਰ ਚ ਆਏ ਉਹਨਾਂ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਆ ਅੱਜ ਮਾਤਾ ਦਾ ਦੂਸਰਾ ਨਰਤ ਸਵਰਨਜੀ ਦਾ ਮੈਂ ਧੰਨਵਾਦ ਕਰਦਾ ਹਾਂ ਜੋ ਵੀ ਅੱਜ ਮਹਾਮਈ ਦੇ ਦਰਬਾਰ ਚ ਆਪਣੇ ਪਰਿਵਾਰ ਨੂੰ ਲੈ ਕੇ ਪਹੁੰਚੇ ਨੇ ਜੈ ਮਾਤਾ ਜੀਵੇ ਕੀ ਬਾਂਕਾ ਗੋਤਮ ਜੀ ਨੇ ਪੂਰਾ ਇਤਿਹਾਸ ਦੱਸਿਆ ਕਿ ਅੱਜ ਕੀ ਸੀ ਤੇ ਉਹ ਮੱਥਾ ਟੇਕਣ ਆਏ ਸੀ ਤੇ ਮੰਦਰ ਦੇ ਪਿਛਲੇ ਸਾਈਡ ਨੂੰ ਅਸੀਂ ਮੰਦਰ ਦੇ ਬਾਹਰ ਜਾ ਪੂਜੇ ਅਤੇ ਮੰਦਰ ਦੇ ਬਾਹਰ ਅੱਜ ਰਸ਼ਕ ਕਾਫੀ ਘੱਟ ਸੀ ਕਿਉਂਕਿ ਸਮਾਂ 1 ਵਜੇ ਦੇ ਕਰੀਬ ਦਾ ਹੋਇਆ ਹੋਇਆ ਸੀ ਅਤੇ 12 ਵਜੇ ਮੰਦਰ ਖੁੱਲਦਾ ਹੈ ਅਤੇ ਸਾਢੇ 12 ਵਜੇ ਤੱਕ ਰਸ ਨਿਕਲ ਜਾਂਦਾ ਹੈ ਜੋੜੇ ਘਰ ਦੇ ਵਿੱਚ ਲੋਕ ਆਪਣੇ ਜੋੜੇ ਜਮਾ ਕਰਵਾਉਂਦੇ ਹਨ ਅਤੇ ਜੋੜਾ ਜਮਾ ਕਰਵਾਉਣ ਤੋਂ ਬਾਅਦ માતા ਦੇ ਦਰਵਾਜ਼ੇ ਵਿੱਚ ਹਾਜ਼ਰੀ ਭਰੀ ਜਾਂਦੀ ਹੈ ਤੇ ਤਸਵੀਰਾਂ ਤੁਹਾਨੂੰ ਨਾਲ ਦੀ ਨਾਲ ਆ ਦਿਖਾ ਰਹੇ ਆ ਪਿਛਲੀ ਸਾਈਡ ਮੇਰੇ ਮਾਤਾ ਦਾ ਦਰਬਾਰ ਹੈ ਜਿੱਥੇ ਕਿ ਰੋਜ਼ਾਨਾ ਵੱਡੀ ਗਿਣਤੀ ਦੇ ਵਿੱਚ ਲੋਕ ਆਉਂਦੇ ਨੇ ਤੇ ਇੱਥੇ ਪ੍ਰਸ਼ਾਦ ਲਿੱਤਾ ਜਾਂਦਾ ਇਸ ਮਾਰਕੀਟ ਜਿੱਥੇ ਵਿੱਚ ਕਾਫੀ ਦੁਕਾਨਾਂ ਹੈ ਜਿੱਥੇ ਕਿ ਲੋਕ ਇਸ ਦੁਕਾਨ ਤੋਂ ਪ੍ਰਸ਼ਾਦ ਲੈਣ ਤੋਂ ਬਾਅਦ ਮੰਦਿਰ ਦੇ ਵਿੱਚੋਂ ਪ੍ਰਸ਼ਾਦ ਨਾਲ ਮੱਥਾ ਟੇਕਦੇ ਨੇ ਕਿਹਾ ਜਾਂਦਾ ਹੈ ਕਿ ਇਹ ਮੰਦਿਰ ਦੀ ਹੀ ਦੁਕਾਨ ਹੈ ਅਤੇ ਇੱਥੋਂ ਹੀ ਪ੍ਰਸ਼ਾਦ ਲੋਕ ਜ਼ਿਆਦਾਤਰ ਲੈਂਦੇ ਨੇ ਇਸ ਤੋਂ ਇਲਾਵਾ ਪ੍ਰਸ਼ਾਦ ਵਾਲਿਆਂ ਦੇ ਨਾਲ ਫੁੱਲ ਵਾਲੇ ਵੀ ਬੈਠੇ ਹੁੰਦੇ ਨੇ ਜੋ ਕਿ ਪੁਸ਼ਪ ਵੇਚਦੇ ਨੇ ਅਤੇ ਫੁੱਲ ਦਾ ਚੜਾਵਾ ਮਾਤਾ ਦੇ ਦਰਬਾਰ ਦੇ ਵਿੱਚ ਚੜਾਇਆ ਜਾਂਦਾ ਹੈ ਤੇ ਇਹ ਤੁਹਾਨੂੰ ਤਸਵੀਰਾਂ ਮਾਤਾ ਦੇਵ ਮੰਦਿਰ ਦੀਆਂ ਦਿਖਾ ਰਹੇ ਹਾਂ ਤੇ ਕਮੈਂਟ ਬਾਕਸ ਦੇ ਵਿੱਚ ਜਰੂਰ ਜੈ ਮਾਤਾ ਦੀ ਲਿਖ ਲਿਓ ਤੇ ਮੰਦਿਰ ਦੇ ਵਿੱਚ ਹਮੇਸ਼ਾ ਹੀ ਭੀੜ ਹੁੰਦੀ ਹੈ ਚਾਹੇ ਉਹ ਭੀੜ ਚਾਰ ਪੰਜ ਲਾਈਨਾਂ ਛੋਵੇ ਕਿਉਂਕਿ ਲੋਕ ਵੱਡੀ ਗਿਣਤੀ ਦੇ ਵਿੱਚ ਆਉਂਦੇ ਨੇ ਤੇ ਠੰਡ ਦੇ ਵਿੱਚ ਵੀ ਇੱਥੇ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਆਏ ਨੇ ਅਤੇ ਮਾਤਾ ਦਾ ਆਸ਼ੀਰਵਾਦ ਲੈ ਰਹੇ ਨੇ ਤੇ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਜਰੂਰ ਲਿਖਿਓ ਅਤੇ ਤੁਹਾਰੇ ਤੁਹਾਡੇ بگੜੇ ਹੋਏ ਕੰਮ ਜਰੂਰ ਸਹੀ ਹੋਣਗੇ ਅਤੇ ਜੈ ਮਾਤਾ ਤੇ ਲਿਖਣ ਦੇ ਨਾਲ ਹੀ ਕੰਮ ਜਿਹੜੇ ਆ ਉਹ ਬਣ ਜਾਂਦੇ ਨੇ ਤੁਹਾਨੂੰ ਅੱਗੇ ਵੀ ਮਾਤਾ ਦੇ ਮੰਦਰ ਤੇ ਦਰਸ਼ਨ ਕਰवाने ਹਾਂ ਸੀ માતા ਨਾਨਾ ਦੇਵ ਦੇ ਦਰਬਾਰ ਆਈ ਸੀ ਤਕਰੀਬਨ ਕੋਰਾਲੀ ਤੋਂ ਨਾਨਾ ਦੇਵੀ ਮਾਤਾ ਦਾ ਦਰਬਾਰ ਹੈ ਜੋ 80 ਕਿਲੋਮੀਟਰ ਦੇ ਕਰੀਬ ਪੈਂਦਾ ਤੇ ਅੱਜ ਜੋ ਕਾਫੀ ਰਾਸ਼ੀ ਸੀਗਾ ਕਿਉਂਕਿ ਅਕਸਰ ਇੱਥੇ ਮਾਤਾ ਦੇ ਦਰਬਾਰ ਦੇ ਵਿੱਚ ਰਾਸ਼ ਹੁੰਦਾ ਹੀ ਹੈ ਤੇ ਸ਼ਰਧਾਲੂ ਵੱਡੀ ਗਿਣਤੀ ਦੇ ਵਿੱਚ ਇੱਥੇ ਆਉਂਦੇ ਹੀ ਆਉਂਦੀ ਨੇ ਇਸ ਲਈ ਕਮੈਂਟ ਬਾਕਸ ਵਿੱਚ ਜੈ ਮਾਤਾ ਦੀ ਜਰੂਰ ਲਿਖਿਓ ਨਾਨਾ ਦੇਵੀ ਦੇ ਦਰਬਾਰ ਪਹੁੰਚੇ ਹੋ ਕਿੰਨੇ ਕ ਰਾਸ਼ ਅੱਜ ਅੱਜ ਬਿਲਕੁਲ ਰਸ਼ ਨਹੀਂ ਹੈ ਬਹੁਤ ਖੁੱਲੇ ਦਰਸ਼ਨ ਹੋ ਰਹੇ ਨੇ ਮੇਰਾ ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ ਮੈਂ ਇਹੀ ਕਹਿਣਾ ਚਾਹੁੰਗਾ ਕਿ ਜੇ ਬੰਦੇ ਨੇ ਦਰਸ਼ਨ ਕਰਨੇ ਆ ਤਾਂ ਇਹ ਜਿਹੇ ਟਾਈਮਾਂ ਦੇ ਵਿੱਚ ਆਵੇ ਜਦ ਪੂਰੇ ਖੁੱਲੇ ਦਰਸ਼ਨ ਹੋਵੇ ਮਤਲਬ ਸ਼ਨੀਵਾਰ ਤੋਂ ਬਾਅਦ ਛੁੱਟੀ ਵਾਲੇ ਦਿਨ ਆਇਆ ਜਾਵੇ ਨਹੀਂ ਸ਼ਨੀਵਾਰ ਤੋਂ ਬਾਅਦ ਬਿਲਕੁਲ ਆਇਆ ਜਾਵੇ ਕੀ ਕਹਿ ਰਹੀ ਬਦਸ਼ਰ ਅੱਛੀ ਹੋ ਰਹੀ ਹੈ